ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲੇ ਦੋ ਦਹਾਕਿਆਂ ਤੋਂ ਇਕਤਾਲੀ ਵਰ੍ਹਿਆਂ ਦੇ ਪਰਵੀਨ ਮਿੱਤਲ ਨੇ ਬਹੁਤ ਪਾਪੜ ਵੇਲੇ, ਕਈ ਧੰਦੇ ਚਲਾਉਣ ਦੀ ਕੋਸ਼ਿਸ਼ ਕੀਤੀ, ਕਈ ਟਿਕਾਣੇ ਬਦਲੇ, ਕਬਾੜ ਪ੍ਰੋਸੈਸ ਕਰਨ ਦੀ ਫੈਕਟਰੀ ਤੋਂ ਟੂਰ ਐਂਡ ਟਰੈਵਲ ਦਾ ਕਾਰੋਬਾਰ, ਉਸ ਤੋਂ ਟੈਕਸੀ ਚਲਾਉਣ ਤੱਕ, ਹਿਸਾਰ ਤੋਂ dehradun ਤੱਕ ਤੇ dehradun ਤੋਂ ਪੰਚਕੂਲੇ, ਪਰ ਆਖਿਰਕਾਰ ਉਸ ਨੂੰ ਦਿਵਾਲੀਆ ਕਰਾਰ ਦੇ ਦਿੱਤਾ ਗਿਆ, ਜਿਸ ਦੇ ਕਰਕੇ ਕਰਜ਼ਾ ਉਸ ਦੇ ਉੱਪਰ ਇਸ ਕਦਰ ਵੱਧ ਗਿਆ ਸੀ ਕਿ ਪੂਰਾ ਪਰਿਵਾਰ ਸੱਤ ਜੀ, ਜਿਸ ਦੇ ਵਿੱਚ ਉਸ ਦੇ ਪਿਤਾ ਦੇਸਰਾਜ ਉਮਰ ਸੱਤਰ ਸਾਲ, ਮਾਂ ਬਿਮਲਾ ਉਮਰ ਛਿਆਹਠ ਸਾਲ, ਪਤਨੀ ਰੀਨਾ ਉਮਰ ਅਠੱਤੀ ਸਾਲ ਅਤੇ ਤਿੰਨ ਬੱਚੇ, ਜੁੜਵਾਂ ਬੇਟੀਆਂ ਧਰੁਵਿਕਾ ਅਤੇ ਦਿਲਸ਼ਿਖਾ ਗਿਆਰਾਂ ਸਾਲ ਦੀਆਂ ਤੇ ਬੇਟਾ ਹਾਰਦਿਕ ਚੌਦਾਂ ਸਾਲ ਦਾ, ਇਹ ਸਾਰੇ ਖੁਦਕੁਸ਼ੀ ਕਰਕੇ ਇਸ ਸੰਸਾਰ ਤੋਂ ਰੁਖਸਤ ਹੋ ਗਏ। ਪੰਚਕੂਲਾ ਦੇ ਸੈਕਟਰ ਸਤਾਈ ਦੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਸੜਕ ਦੇ ਕੰਢੇ ਖੜ੍ਹੀ ਇੱਕ ਕਾਰ ਦੇ ਵਿੱਚ ਸਾਰਾ ਪਰਿਵਾਰ ਮ੍ਰਿਤਕ ਪਾਇਆ ਗਿਆ ਜਾਂ ਫਿਰ ਨੀਮ ਬੇਹੋਸ਼ੀ ਦੀ ਹਾਲਤ ਦੇ ਵਿੱਚ ਦੇਖਿਆ ਗਿਆ। ਸੈਕਟਰ ਸਤਾਈ ਦੇ ਹੀ ਇੱਕ ਵਸਨੀਕ ਹਰਸ਼ ਰਾਣਾ ਦੇ ਬਿਆਨ ਪੁਲਿਸ ਨੇ ਦਰਜ ਕੀਤੇ ਹਨ, ਜਿਸ ਨੇ ਸਭ ਤੋਂ ਪਹਿਲਾਂ ਇਸ ਖੜ੍ਹੀ ਕਾਰ ਨੂੰ ਦੇਖਿਆ ਸੀ ਅਤੇ ਮਿੱਤਲ ਜੋ ਕਿ ਉਸ ਸਮੇਂ ਜਿਉਂਦਾ ਸੀ, ਉਸ ਦੇ ਨਾਲ ਕੁਝ ਗੱਲਬਾਤ ਵੀ ਹਰਸ਼ ਰਾਣਾ ਵੱਲੋਂ ਕੀਤੀ ਗਈ ਸੀ। ਹਰਸ਼ ਨੇ ਪੁਲਿਸ ਨੂੰ ਦੱਸਿਆ ਕਿ ਉਹ ਆਪਣੇ ਘਰ ਦੇ ਬਾਹਰ ਸੈਰ ਕਰ ਰਿਹਾ ਸੀ ਜਦੋਂ ਉਸਨੇ ਇੱਕ ਹੁੰਡਾਈ ਕਾਰ ਖੜ੍ਹੀ ਦੇਖੀ, ਜਿਸ ਦੀ ਪਿਛਲੀ ਟਾਕੀ ਦੇ ਸ਼ੀਸ਼ੇ ਉੱਪਰ ਇੱਕ ਤੌਲੀਆ ਲਟਕਾਇਆ ਹੋਇਆ ਸੀ ਜਾਂ ਕਹੀਏ ਕਿ ਤੌਲੀਏ ਦੇ ਨਾਲ ਪਰਦਾ ਕੀਤਾ ਹੋਇਆ ਸੀ। ਹਰਸ਼ ਦੇ ਦੱਸਣ ਮੁਤਾਬਿਕ ਕਾਰ ਨੂੰ ਲੌਕ ਨਹੀਂ ਸੀ ਕੀਤਾ ਹੋਇਆ ਤੇ ਜਦੋਂ ਉਸਨੇ ਉਹਦਾ ਇੱਕ ਦਰਵਾਜ਼ਾ ਖੋਲ੍ਹਿਆ ਤਾਂ ਉਸਨੂੰ ਅੰਦਰ ਮਿੱਤਲ ਜਿਹੜਾ ਸੀ ਉਹ ਬੈਠਾ ਮਿਲਿਆ। ਮਿੱਤਲ ਉਸ ਸਮੇਂ ਬੇਹੋਸ਼ੀ ਵਰਗੇ ਹਾਲਾਤਾਂ ਦੇ ਵਿੱਚ ਸੀ ਅਤੇ ਹਸਪਤਾਲ ਦੇ ਵਿੱਚ ਦਮ ਤੋੜਨ ਵਾਲਾ ਆਖਰੀ ਸ਼ਖਸ ਸੀ, ਜਦੋਂ ਕਿ ਬਾਕੀ ਛੇ ਜਿਹੜੇ ਪਰਿਵਾਰ ਦੇ ਜੀਅ ਸੀ ਉਹ ਤਾਂ ਕਾਰ ਦੇ ਵਿੱਚ ਹੀ ਆਪਣਾ ਦਮ ਤੋੜ ਚੁੱਕੇ ਸੀ। ਜਿਵੇਂ ਕਿ ਪਹਿਲਾਂ ਹੀ ਦੱਸਿਆ ਜਾ ਚੁੱਕਾ ਹੈ ਕਿ ਪ੍ਰਵੀਨ ਨੇ ਬੜੇ ਪਾਪੜ ਵੇਲੇ, ਬੜਾ ਕੋਸ਼ਿਸ਼ ਕੀਤੀ ਗਈ, ਪਰ ਉਹ ਕਾਮਯਾਬ ਨਹੀਂ ਹੋ ਸਕਿਆ ਅਤੇ ਉਸ ਦੇ ਉੱਪਰ ਕਰੋੜਾਂ ਰੁਪਏ ਦਾ ਕਰਜ਼ਾ ਚੜ੍ਹਿਆ ਹੋਇਆ ਸੀ। ਰਿਸ਼ਤੇਦਾਰਾਂ ਦੇ ਦੱਸਣ ਮੁਤਾਬਿਕ ਮਿੱਤਲ ਪਰਿਵਾਰ ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੇ ਬਰਵਾਲਾ ਦਾ ਰਹਿਣ ਵਾਲਾ ਹੈ ਤੇ ਦੋ ਹਜ਼ਾਰ ਦੇ ਅੱਧ ਵਿੱਚ, ਯਾਨੀ ਦੋ ਹਜ਼ਾਰ ਪੰਜ ਦੇ ਆਸ-ਪਾਸ ਉਹ ਮਾਪਿਆਂ ਦੇ ਨਾਲ ਪੰਚਕੂਲਾ ਸ਼ਿਫਟ ਹੁੰਦੇ ਹਨ ਤੇ ਪ੍ਰਵੀਨ ਦਾ ਵਿਆਹ ਜਿਹੜਾ ਹੈ ਉਹ ਰੀਨਾ ਨਾਲ ਕਰ ਦਿੱਤਾ ਜਾਂਦਾ ਹੈ ਜਾਂ ਰੀਨਾ ਨਾਲ ਉਹਦਾ ਵਿਆਹ ਹੋ ਜਾਂਦਾ।
ਉਸ ਦੇ ਕਜ਼ਨ ਅੰਕਿਤ ਮਿੱਤਲ ਅਤੇ ਸੰਦੀਪ ਅਗਰਵਾਲ, ਉਹ ਦੱਸਦੇ ਨੇ ਕਿ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਵਪਾਰ ਦੇ ਵਿੱਚ ਉਸ ਨੂੰ ਪਹਿਲਾ ਵੱਡਾ ਘਾਟਾ ਪਿਆ ਸੀ, ਜੋ ਕਿ ਬਹੁਤ ਵੱਡਾ ਘਾਟਾ ਸੀ। ਬੱਦੀ ਦੇ ਵਿੱਚ ਕਬਾੜ ਪ੍ਰੋਸੈਸ ਕਰਨ ਦੀ ਇੱਕ ਫੈਕਟਰੀ ਸੀ, ਜਿਸ ਨੂੰ ਉਹ ਬ੍ਰੇਕ ਈਵਨ ਕਰਨ ਦੇ ਲਈ ਜਾਂ ਮੁਨਾਫੇ ਦੇ ਵੱਲ ਲੈ ਕੇ ਜਾਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਸਫਲ ਨਹੀਂ ਹੋ ਸਕਿਆ। ਬਾਰਾਂ ਤੋਂ ਪੰਦਰਾਂ ਕਰੋੜ ਰੁਪਏ ਦਾ ਲੋਨ ਸੀ ਅਤੇ ਬੈਂਕ ਵੱਲੋਂ ਫੈਕਟਰੀ ਅਤੇ ਬਾਕੀ ਜੋ ਵੀ ਜਾਇਦਾਦ ਸੀ ਉਹ ਕੁਰਕ ਕਰ ਲਈ ਗਈ ਸੀ ਆਪਣਾ ਕਰਜ਼ਾ ਵਸੂਲਣ ਦੇ ਲਈ। ਇਸ ਤੋਂ ਬਾਅਦ ਸੱਤ ਅੱਠ ਸਾਲ ਪ੍ਰਵੀਨ ਆਪਣੇ ਕਿਸੇ ਵੀ ਰਿਸ਼ਤੇਦਾਰ ਦੇ ਸੰਪਰਕ ਦੇ ਵਿੱਚ ਨਹੀਂ ਰਿਹਾ। ਦੋ ਹਜ਼ਾਰ ਚੌਦਾਂ ਦੇ ਵਿੱਚ ਜਾ ਕੇ ਸਾਨੂੰ ਪਤਾ ਲੱਗਿਆ ਕਿ ਉਹ dehradun ਚਲਾ ਗਿਆ ਸੀ ਅਤੇ ਇਸੇ ਸਮੇਂ ਦੇ ਦੌਰਾਨ ਹੀ ਸਾਡੇ ਨਾਲ ਵਾਪਸ ਉਸਨੇ ਰਾਬਤਾ ਕਾਇਮ ਕਰਨਾ ਸ਼ੁਰੂ ਕੀਤਾ। ਇਹ ਅੰਕਿਤ ਦੇ ਦੱਸਣ ਮੁਤਾਬਿਕ ਹੈ ਜੋ ਕੁਝ ਵੀ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਹੈ। ਸੰਪਰਕ ਕਿਵੇਂ ਬਣਿਆ, ਉਸ ਬਾਰੇ ਅੰਕਿਤ ਦੱਸਦਾ ਹੈ ਕਿ ਅਸੀਂ ਕਈ ਵਾਰ ਮਿਲੇ, ਸਾਡਾ ਕਈ ਵਾਰ ਮਿਲਣਾ ਹੋਇਆ, ਅਸੀਂ ਇਕੱਠੇ ਕਈ ਪਰਿਵਾਰਕ ਫੰਕਸ਼ਨਾਂ ਦੇ ਵਿੱਚ ਵੀ ਸ਼ਾਮਲ ਹੋਏ। ਉਹ ਸਾਨੂੰ ਮਿਲਣ ਲਈ ਵੀ ਇੱਥੇ ਆਇਆ ਤੇ ਮੈਂ ਵੀ ਇੱਕ ਦੋ ਵਾਰ ਉਸ ਨੂੰ dehradun ਮਿਲਣ ਦੇ ਲਈ ਗਿਆ। ਪਰ ਕੁਝ ਸਾਲ ਪਹਿਲਾਂ ਜੋ ਟੂਰ ਐਂਡ ਟਰੈਵਲ ਦਾ ਧੰਦਾ ਉਸ ਦੇ ਵੱਲੋਂ ਚਲਾਇਆ ਜਾ ਰਿਹਾ ਸੀ, ਉਸ ਦੇ ਵਿੱਚ ਵੀ ਫੇਰ ਘਾਟਾ ਪੈ ਗਿਆ। ਪ੍ਰਵੀਨ ਵੱਲੋਂ ਲਿਖਿਆ ਇੱਕ ਖੁਦਕੁਸ਼ੀ ਦਾ ਪੱਤਰ ਵੀ ਮਿਲਿਆ ਹੈ, ਜਿਸ ਦੇ ਵਿੱਚ ਉਹ ਲਿਖਦਾ ਹੈ ਕਿ ਮੇਰੇ ਸਹੁਰੇ ਰਕੇਸ਼ ਗੁਪਤਾ ਨੂੰ ਪਰੇਸ਼ਾਨ ਨਹੀਂ ਕੀਤਾ ਜਾਣਾ ਚਾਹੀਦਾ। ਤਾਂ ਇਸ ਬਾਰੇ ਉਹਦਾ ਜਿਹੜਾ ਦੂਸਰਾ ਕਜ਼ਨ ਹੈ ਸੰਦੀਪ ਅਗਰਵਾਲ, ਉਹ ਕਹਿੰਦਾ ਹੈ ਕਿ ਗੁਪਤਾ ਨਾਲ ਸੰਬੰਧ ਕੋਈ ਬਹੁਤੇ ਸੁਖਾਵੇਂ ਨਹੀਂ ਸਨ, ਪਰ ਕੁਝ ਮਹੀਨੇ ਪਹਿਲਾਂ ਜਦੋਂ ਉਹ ਆਪਣੇ ਪਰਿਵਾਰ ਦੇ ਨਾਲ ਵਾਪਸ ਇੱਥੇ ਸ਼ਿਫਟ ਹੋਇਆ ਤਾਂ ਉਹ ਆਪਣੇ ਸਹੁਰਾ ਪਰਿਵਾਰ ਦੇ ਨਾਲ ਹੀ ਰਿਹਾ। ਪ੍ਰਵੀਨ ਦਾ ਪਰਿਵਾਰ ਪਹਿਲੀ ਮੰਜ਼ਿਲ ਤੇ ਰਹਿੰਦਾ ਸੀ ਤੇ ਉਸ ਦਾ ਸਹੁਰਾ ਪਰਿਵਾਰ ਜਿਹੜਾ ਹੈ ਉਹ ਗਰਾਊਂਡ ਫਲੋਰ ਦੇ ਉੱਤੇ ਰਹਿੰਦਾ ਸੀ, ਪਰ ਇੱਥੋਂ ਵੀ ਪ੍ਰਵੀਨ ਛੇਤੀ ਹੀ ਛੱਡ ਕੇ ਚਲਾ ਗਿਆ। ਮੇਰੀ ਪ੍ਰਵੀਨ ਦੇ ਨਾਲ ਪੰਜ ਦਿਨ ਪਹਿਲਾਂ ਹੀ ਗੱਲ ਹੋਈ ਸੀ। ਉਦੋਂ ਹੀ ਪ੍ਰਵੀਨ ਨੇ ਮੈਨੂੰ ਦੱਸਿਆ ਸੀ ਕਿ ਉਹ ਬਿਲਕੁਲ ਠੀਕ ਠਾਕ ਹੈ ਤੇ ਉਹ ਪਰਿਵਾਰ ਸਮੇਤ ਮਨਸਾ ਦੇਵੀ ਕੰਪਲੈਕਸ ਦੇ ਨੇੜੇ ਸਕੱਤਰੀ ਵਿਖੇ ਇੱਕ ਕਿਰਾਏ ਤੇ ਮਕਾਨ ਦੇ ਵਿੱਚ ਰਹਿਣ ਲੱਗ ਪਿਆ ਹੈ। ਪ੍ਰਵੀਨ ਦੇ ਮਾਲਕ ਮਕਾਨ ਜਿਹੜੇ ਨੇ ਮਨੀਸ਼ ਚੌਧਰੀ, ਉਹਨਾਂ ਨੇ ਦੱਸਿਆ ਕਿ ਹਜੇ ਮਹੀਨਾ ਵੀ ਨਹੀਂ ਸੀ ਹੋਇਆ ਜਦੋਂ ਇਹਨਾਂ ਨੇ ਇਹ ਮਕਾਨ ਮੇਰੇ ਤੋਂ ਅੱਠ ਹਜ਼ਾਰ ਰੁਪਏ ਮਹੀਨੇ ਕਿਰਾਏ ਦੇ ਉੱਤੇ ਲਿਆ ਸੀ। ਹਜੇ ਕੱਲ੍ਹ ਹੀ, ਮਤਲਬ ਸੋਮਵਾਰ ਨੂੰ, ਪ੍ਰਵੀਨ ਨੇ ਫੋਨ ਕਰਕੇ ਨੌਂ ਵਜੇ ਦੇ ਆਸ-ਪਾਸ ਮਨੀਸ਼ ਚੌਧਰੀ ਨੂੰ ਦੱਸਿਆ ਕਿ ਉਹ ਸਾਰੇ ਪਰਿਵਾਰ ਦੇ ਨਾਲ ਬਾਹਰ ਜਾ ਰਿਹਾ ਹੈ, ਆਊਟ ਆਫ ਸਟੇਸ਼ਨ ਜਾ ਰਿਹਾ ਹੈ, ਕਿਉਂਕਿ ਬੱਚਿਆਂ ਦੀਆਂ ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਹਨ ਤੇ ਅੱਜ ਸਵੇਰੇ ਹੀ ਮੈਨੂੰ ਇਸ ਘਟਨਾ ਦਾ ਪਤਾ ਲੱਗਿਆ।
ਪਰਿਵਾਰ ਦੇ ਰਹਿਣ ਸਹਿਣ ਬਾਰੇ ਦੱਸਦਿਆਂ ਮਨੀਸ਼ ਚੌਧਰੀ ਨੇ ਕਿਹਾ ਕਿ ਇਹ ਬਿਲਕੁਲ ਹੀ ਸਧਾਰਨ ਪਰਿਵਾਰ ਵਾਂਗੂ ਵਿਚਰਦੇ ਸਨ। ਸਵੇਰੇ ਬਾਹਰ ਸੈਰ ਕਰਨ ਵਾਸਤੇ ਨਿਕਲਦੇ ਸਨ। ਬੱਚੇ ਬਹੁਤ ਸਿਆਣੇ ਸੀ, ਚੰਗੇ ਵਰਤਾਵੇ ਵਾਲੇ ਸੀ। ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ। ਸਕੇਤਰੀ ਆਉਣ ਤੋਂ ਪਹਿਲਾਂ ਪ੍ਰਵੀਨ ਤੇ ਉਸ ਦਾ ਪਰਿਵਾਰ dehradun ਦੇ ਕੌਲਾਗੜ੍ਹ ਵਿਖੇ ਰਹਿੰਦਾ ਸੀ ਤੇ ਜੋ ਹੁੰਡਿਆਈ ਕਾਰ ਬਰਾਮਦ ਹੋਈ ਹੈ ਜਾਂ ਜਿਸ ਦੇ ਵਿੱਚੋਂ ਸੋਮਵਾਰ ਨੂੰ ਮਿੱਤਲ ਪਰਿਵਾਰ ਮਿਲਿਆ ਹੈ, ਉਹ dehradun ਦੇ ਇੱਕ ਵਸਨੀਕ ਗੰਭੀਰ ਸਿੰਘ ਨੇਬੀ ਨੇਗੀ ਦੇ ਨਾਮ ਰਜਿਸਟਰਡ ਹੈ। ਪੁਲਿਸ ਨੇ ਜਦੋਂ ਨੇਗੀ ਤੱਕ ਪਹੁੰਚ ਕੀਤੀ ਤਾਂ ਉਸਨੇ ਦੱਸਿਆ ਕਿ ਉਹ ਪ੍ਰਵੀਨ ਨੂੰ ਇੱਕ N G O Child Life Care Mission ਦੇ ਸਬੰਧ ਦੇ ਵਿੱਚ ਮਿਲਿਆ ਸੀ ਤੇ ਫਿਰ ਦੋਨਾਂ ਦੇ ਵਿਚਕਾਰ ਦੋਸਤੀ ਹੋ ਜਾਂਦੀ ਹੈ, ਦੋਨੋਂ ਦੋਸਤ ਬਣ ਗਏ। ਇਹ ਕਾਰ ਗੰਭੀਰ ਦੇ ਨਾਮ ਤੇ ਹੀ ਫਾਈਨੈਂਸ ਕਰਾਈ ਹੋਈ ਸੀ, ਪਰ ਇਸ ਨੂੰ ਵਰਤਦਾ ਪਰਵੀਨ ਮਿੱਤਲ ਹੀ ਸੀ। ਪੰਚਕੂਲਾ ਦੇ ਏਸੀਪੀ ਵਿਕਰਮ ਨਹਿਰਾ ਨੇ ਦੱਸਿਆ ਕਿ ਪ੍ਰਵੀਨ ਦੇ ਬੱਚੇ ਸੈਕਟਰ ਅਠਾਈ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਸਨ। ਪ੍ਰਵੀਨ ਦਾ ਭਰਾ ਜਤਿੰਦਰ ਮਿੱਤਲ ਪੰਚਕੂਲਾ ਦੀ ਹੀ ਰਾਜੀਵ ਕਲੋਨੀ ਦੇ ਵਿੱਚ ਰਹਿੰਦਾ ਹੈ, ਉਸ ਦਾ ਰੈਡੀਮੇਡ ਕੱਪੜਿਆਂ ਦਾ ਕਾਰੋਬਾਰ ਹੈ। ਕਾਰ ਵਿੱਚੋਂ ਕੀ ਕੀ ਬਰਾਮਦ ਹੋਇਆ, ਇਹ ਪੁੱਛਣ ਤੇ ਏਸੀਪੀ ਦੱਸਦੇ ਨੇ ਕਿ ਕਾਰ ਦੇ ਵਿੱਚੋਂ ਬਹੁਤ ਸਾਰੀਆਂ ਦਵਾਈਆਂ ਮਿਲੀਆਂ ਹਨ, ਸੋਡੀਅਮ ਨਾਈਟ੍ਰੇਟ ਦਾ ਪਾਊਡਰ ਵੀ ਗੱਡੀ ਦੇ ਵਿੱਚੋਂ ਮਿਲਿਆ ਹੈ। ਹੁਣ ਪੋਸਟਮਾਰਟਮ ਹੋ ਚੁੱਕਿਆ ਹੈ ਤੇ ਰਿਸ਼ਤੇਦਾਰਾਂ ਵੱਲੋਂ ਸੰਸਕਾਰ ਵੀ ਕਰ ਦਿੱਤਾ ਗਿਆ ਹੈ, ਪਰ ਇਸ ਪੂਰੇ ਪਰਿਵਾਰ ਦੀ ਮੌਤ ਕਈ ਸਵਾਲ ਖੜ੍ਹੇ ਕਰਦੀ ਹੈ। ਬਹੁਤ ਲੋਕ ਖੁਦਕੁਸ਼ੀ ਨੂੰ ਕਾਇਰਤਾ ਦੱਸਦੇ ਨੇ, ਪਰ ਉਸ ਪਰਿਵਾਰ ਦੇ ਕੀ ਹਾਲਾਤ ਸਨ, ਉਹ ਇਸ ਫੈਸਲੇ ਤੇ ਕਿਉਂ ਪਹੁੰਚੇ, ਕਿਵੇਂ ਪਹੁੰਚੇ, ਇਹ ਤਾਂ ਉਹ ਪਰਿਵਾਰ ਦੇ ਮੈਂਬਰ ਹੀ ਦੱਸ ਸਕਦੇ ਨੇ, ਹੋਰ ਕੋਈ ਵੀ ਉਸ ਦੇ ਬਾਰੇ ਕੋਈ ਵੀ ਚਾਨਣਾ ਨਹੀਂ ਪਾ ਸਕਦਾ। ਕੋਈ ਪੁੱਛੇਗਾ ਕਿ ਬੱਚਿਆਂ ਦਾ ਕੀ ਕਸੂਰ ਸੀ, ਉਹਨਾਂ ਨੇ ਤਾਂ ਹਜੇ ਦੁਨੀਆ ਵੀ ਨਹੀਂ ਦੇਖੀ ਸੀ। ਸਵਾਲ ਬਹੁਤ ਤਰੀਕੇ ਦੇ ਹੋਣਗੇ, ਜਿੰਨੇ ਮੂੰਹ ਉਨੀਆਂ ਗੱਲਾਂ ਹੋਣਗੀਆਂ, ਪਰ ਇੱਕ ਗੱਲ ਸਾਨੂੰ ਮੰਨਣੀ ਪਏਗੀ ਕਿ ਪਿਛਲੇ ਕੁਝ ਸਮੇਂ ਤੋਂ ਇਸ ਤਰੀਕੇ ਦਾ ਚਲਨ ਜਿਹੜਾ ਹੈ ਉਹ ਵੱਧ ਰਿਹਾ ਹੈ। ਪਰਿਵਾਰ ਸਮੇਤ ਲੋਕ ਜਿਹੜੇ ਨੇ ਉਹ ਖੁਦਕੁਸ਼ੀ ਦੇ ਰਾਹ ਦੇ ਉੱਤੇ ਤੁਰ ਰਹੇ ਨੇ। ਉਹਦੇ ਕਾਰਨ ਕੀ ਨੇ, ਕਿਸ ਚੀਜ਼ ਨੂੰ ਆਪਾਂ ਇਹ ਮੰਨੀਏ ਕਿ ਇਹ ਕਾਰਨ ਪਿੰਨ ਪੁਆਇੰਟ ਕਰ ਸਕੀਏ ਕਿ ਇਸ ਕਾਰਨ ਦੇ ਕਰਕੇ ਇਹ ਵਰਤਾਰਾ ਵੱਧ ਰਿਹਾ ਹੈ ਕਿ ਪਰਿਵਾਰ ਦੇ ਪਰਿਵਾਰ ਪੂਰੇ ਇਸ ਨਿਰਣੇ ਦੇ ਉੱਤੇ ਪਹੁੰਚ ਰਹੇ ਨੇ ਕਿ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੇ। ਕੀ ਕਲਯੁਗ ਨੂੰ ਹੀ ਇਸ ਦਾ ਦੋਸ਼ੀ ਮੰਨੀਏ ਕਿ ਰਿਸ਼ਤੇ ਖਤਮ ਹੋ ਰਹੇ ਨੇ ਜਾਂ ਇਹਦੇ ਕੋਈ ਹੋਰ ਕਾਰਨ ਨੇ? ਖੈਰ, ਇੱਕ ਗੱਲ ਤਾਂ ਬੜੀ ਸਾਫ਼ ਹੈ ਕਿ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਚਾਹੇ ਉਹ ਪਿੰਡ ਹੋਵੇ, ਮੁਹੱਲਾ ਹੋਵੇ, ਨਗਰ ਹੋਵੇ, ਉਹ ਇੱਕ ਯੂਨਿਟ ਦੀ ਤਰ੍ਹਾਂ ਕੰਮ ਕਰਦਾ ਸੀ ਤੇ ਜਦੋਂ ਉਹ ਯੂਨਿਟ ਇਕੱਠਾ ਬੈਠਦਾ ਸੀ, ਉਸ 'ਤੇ ਕਿਸੇ ਇੱਕ ਮੈਂਬਰ ਨੂੰ ਕੋਈ ਪਰੇਸ਼ਾਨੀ ਝੱਲਣੀ ਪੈਂਦੀ ਸੀ, ਕਿਸੇ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਰਲ ਮਿਲ ਕੇ ਹੱਲ ਕੱਢ ਲਿਆ ਜਾਂਦਾ ਸੀ ਤੇ ਉਸ ਪਰਿਵਾਰ ਦਾ ਜਾਂ ਉਸ ਮੈਂਬਰ ਦਾ ਦਾਲ ਫੁਲਕਾ, ਰੋਟੀ ਫੁਲਕਾ ਚੱਲਦਾ ਹੋ ਜਾਂਦਾ ਸੀ।
ਪਰ ਹੁਣ ਪਿੰਡ, ਨਗਰ, ਮੁਹੱਲਾ ਐਜ਼ ਅ ਯੂਨਿਟ ਤਾਂ ਛੱਡ ਦਿਓ, ਇੱਕ ਪਰਿਵਾਰ ਵੀ ਯੂਨਿਟ ਦੀ ਤਰ੍ਹਾਂ ਪੂਰੇ ਤਰੀਕੇ ਨਾਲ ਨਹੀਂ ਰਹਿੰਦਾ। ਪਹਿਲਾਂ ਸਾਂਝੇ ਪਰਿਵਾਰ ਹੁੰਦੇ ਸੀ, ਉਹ ਸਾਂਝੇ ਪਰਿਵਾਰਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਕੋਈ ਨਾ ਕੋਈ ਸਹਾਰਾ ਲੱਭ ਜਾਂਦਾ ਸੀ ਤੇ ਉਸ ਸਹਾਰੇ ਦੇ ਚਲਦਿਆਂ ਹੀ ਬੰਦਾ ਹੌਲੀ-ਹੌਲੀ ਆਪਣੀ ਮੁਸੀਬਤ ਦੇ ਨਾਲ ਤਕੜਾ ਹੋ ਕੇ ਲੜ ਪੈਂਦਾ ਸੀ। ਪਰ ਹੁਣ ਜੋ ਅੱਜ ਕੱਲ੍ਹ ਹਾਲਾਤ ਨੇ, ਰਿਸ਼ਤੇ ਖਤਮ ਹੋ ਰਹੇ ਨੇ, ਲਾਲਚ ਜਾਂ ਨਸ਼ਾ ਉਹਨਾਂ ਰਿਸ਼ਤਿਆਂ ਦੇ ਉੱਤੇ ਭਾਰੀ ਪੈ ਚੁੱਕਿਆ ਹੈ। ਹੁਣ ਤੁਹਾਨੂੰ ਆਪਣੀ ਲੜਾਈ ਇਕੱਲਿਆਂ ਹੀ ਲੜਨੀ ਪੈਂਦੀ ਹੈ, ਭਾਵੇਂ ਤੁਸੀਂ ਕਿੰਨੇ ਕੁ ਸਕਸ਼ਮ ਹੋਵੋ ਜਾਂ ਨਾ ਹੋਵੋ, ਲੇਕਿਨ ਲੜਾਈ ਇਕੱਲਿਆਂ ਨੂੰ ਹੀ ਲੜਨੀ ਪੈਂਦੀ ਹੈ ਤੇ ਸ਼ਾਇਦ ਇਸੇ ਲੜਾਈ ਨੂੰ ਹੀ ਜ਼ਿੰਦਗੀ ਕਿਹਾ ਜਾਂਦਾ ਹੈ। ਹੁਣ ਤੁਹਾਡੇ ਕੋਲ ਉਹ ਮੋਢੇ ਨਹੀਂ ਰਹੇ ਜਿਨ੍ਹਾਂ ਦੇ ਉੱਤੇ ਤੁਸੀਂ ਆਸਰਾ ਭਾਲ ਸਕਦੇ ਹੋ ਜਾਂ ਜਿਨ੍ਹਾਂ ਦੇ ਉੱਤੇ ਤੁਹਾਨੂੰ ਆਸਰਾ ਮਿਲ ਜਾਏਗਾ, ਜੋ ਕਿ ਪਹਿਲਾਂ ਹੁੰਦੇ ਸੀ। ਪਰ ਇੱਕ ਹੋਰ ਵੀ ਬਦਲਾਅ ਹੈ ਜਿਹੜਾ ਆਇਆ ਹੈ ਕਿ ਹੁਣ ਜੋ ਪਹਿਲਾਂ ਤੁਹਾਨੂੰ ਲਗਜ਼ਰੀ ਕਿਹਾ ਜਾਂਦਾ ਸੀ, ਹੁਣ ਉਹ ਤੁਹਾਡੀਆਂ ਜ਼ਰੂਰਤਾਂ ਬਣ ਗਈਆਂ ਹਨ। ਹੁਣ ਜ਼ਿੰਦਗੀ ਸਿਰਫ ਦਾਲ ਰੋਟੀ ਦੇ ਉੱਤੇ ਨਹੀਂ ਚੱਲਦੀ, ਤੁਹਾਡੀਆਂ ਜ਼ਰੂਰਤਾਂ ਜਿਹੜੀਆਂ ਨੇ ਉਹ ਵੱਧ ਗਈਆਂ ਨੇ ਤੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਉਨੀ ਹੀ ਜ਼ਿਆਦਾ ਕੋਸ਼ਿਸ਼, ਉਨੀ ਹੀ ਜ਼ਿਆਦਾ ਮਿਹਨਤ ਤੁਹਾਨੂੰ ਕਰਨੀ ਪੈਂਦੀ। ਹਰ ਕਿਸੇ ਦੀ ਮਿਹਨਤ ਸਫਲ ਹੋ ਜਾਵੇ ਇਹਦੀ ਵੀ ਕੋਈ ਗਰੰਟੀ ਨਹੀਂ ਹੁੰਦੀ ਹੈ, ਪਰ ਕਿਹਾ ਉਹੀ ਜਾਂਦਾ ਹੈ ਕਿ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਸਵਾਲ ਚੱਕਣ ਵਾਲੇ ਜਾਂ ਸਵਾਲ ਪੁੱਛਣ ਵਾਲੇ, ਜੇ ਕੋਈ ਇਕੱਲਾ ਇਕਹਿਰਾ ਇਨਸਾਨ ਵੀ ਖੁਦਕੁਸ਼ੀ ਕਰਦਾ ਹੈ, ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜਾ ਪਰਿਵਾਰ ਦਾ ਮੁਖੀ ਹੁੰਦਾ ਹੈ, ਕਈ ਵਾਰ ਉਹ ਕਰਜ਼ੇ ਦੇ ਬੋਝ ਨੂੰ ਨਾ ਸਹਾਰਦਾ ਹੋਇਆ, ਨਾ ਝੱਲਦਾ ਹੋਇਆ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਹੈ, ਤਾਂ ਅਸੀਂ ਉਸ 'ਤੇ ਇਹ ਸਵਾਲ ਚੱਕਦੇ ਹਾਂ ਕਿ ਇਹ ਆਪ ਤਾਂ ਆਪਣੀ ਜਾਨ ਦੇ ਕੇ ਸੁਰਖਰੂ ਹੋ ਗਿਆ, ਪਿੱਛੇ ਜਿਹੜਾ ਪਰਿਵਾਰ ਛੱਡ ਗਿਆ ਉਹਦੇ ਬਾਰੇ ਨਹੀਂ ਸੋਚਿਆ ਇਸਨੇ ਕਿ ਉਹ ਆਪਣੀ ਜ਼ਿੰਦਗੀ ਅੱਗੇ ਕਿਵੇਂ ਗੁਜ਼ਾਰੇਗਾ, ਉਹ ਇਹਨਾਂ ਸੰਕਟਾਂ ਦਾ ਮੁਕਾਬਲਾ ਕਿਵੇਂ ਕਰੇਗਾ। ਜੇ ਕੋਈ ਇਸ ਤਰੀਕੇ ਦਾ ਵਰਤਾਵਾ ਹੋ ਜਾਂਦਾ ਹੈ ਕਿ ਉਹ ਵਿਅਕਤੀ ਇਹ ਫੈਸਲਾ ਲੈ ਲੈਂਦਾ ਹੈ ਕਿ ਆਪਣੇ ਪੂਰੇ ਪਰਿਵਾਰ ਨੂੰ ਹੀ ਆਪਣੇ ਨਾਲ ਲੈ ਕੇ ਇਸ ਜੀਵਨ ਲੀਲਾ ਨੂੰ ਸਮਾਪਤ ਕਰੇਗਾ, ਕਿਉਂਕਿ ਉਸ ਨੂੰ ਇਹ ਲੱਗਦਾ ਹੈ ਕਿ ਮੈਂ ਜਿਉਂਦੇ ਜੀ ਜੇ ਇਹਨਾਂ ਦੀ ਸੰਭਾਲ ਨਹੀਂ ਕਰ ਸਕਿਆ ਤਾਂ ਮੇਰੇ ਤੋਂ ਬਾਅਦ ਇਹਨਾਂ ਨੂੰ ਕੌਣ ਸੰਭਾਲੇਗਾ, ਕੌਣ ਇਹਨਾਂ ਦੇ ਸੁੱਖ ਦੁੱਖ ਦਾ ਖਿਆਲ ਰੱਖੇਗਾ। ਉਸ ਨੂੰ ਵੀ ਅਸੀਂ ਫਿਰ ਇਹ ਪ੍ਰਸ਼ਨ ਪੁੱਛਣ ਲੱਗ ਜਾਂਦੇ ਹਾਂ ਕਿ ਬੱਚਿਆਂ ਦਾ ਕੀ ਕਸੂਰ ਸੀ, ਉਹਨਾਂ ਨੇ ਤਾਂ ਹਜੇ ਜ਼ਿੰਦਗੀ ਨਹੀਂ ਸੀ ਦੇਖੀ, ਉਹਨਾਂ ਬਾਰੇ ਫੈਸਲਾ ਲੈਣ ਵਾਲਾ ਇਹ ਸ਼ਖਸ ਕੌਣ ਹੁੰਦਾ ਸੀ। ਗੱਲ ਇਹ ਹੈ ਕਿ ਚਾਹੇ ਕੁਛ ਵੀ ਹੋ ਜਾਵੇ, ਸਾਡੇ ਸਵਾਲ ਕਦੇ ਨਹੀਂ ਮੁੱਕਦੇ। ਅਸੀਂ ਆਪਣੀ ਜੱਜਮੈਂਟ ਪਾਸ ਕਰਦੇ ਰਹਿੰਦੇ ਹਾਂ ਤੇ ਅਸੀਂ ਇਹਨਾਂ ਲੋਕਾਂ ਦੇ ਉੱਤੇ ਹੀ ਸਵਾਲ ਖੜ੍ਹੇ ਕਰਦੇ ਰਹਿੰਦੇ ਹਾਂ, ਜਦੋਂ ਕਿ ਗੱਲ ਇਹ ਹੈ ਕਿ ਸਾਡੇ ਸਮਾਜ ਦੇ ਵਿੱਚ ਉਹ ਢਾਂਚਾ ਨਹੀਂ ਹੈ ਜਿਸ ਢਾਂਚੇ ਦੇ ਵਿੱਚ ਇਹਨਾਂ ਨੂੰ ਜੋ ਸਪੋਰਟ ਚਾਹੀਦੀ ਹੈ ਜਾਂ ਜੋ ਸਹਾਇਤਾ ਚਾਹੀਦੀ ਹੈ, ਖਾਸ ਕਰ ਇਹਨਾਂ ਟੁੱਟੇ ਹੋਏ ਲੋਕਾਂ ਨੂੰ, ਆਰਥਿਕ ਤੌਰ 'ਤੇ ਟੁੱਟੇ ਹੋਏ ਲੋਕਾਂ ਨੂੰ, ਉਹ ਢਾਂਚਾ ਹੈ ਨਹੀਂ, ਨਾ ਹੀ ਉਸ ਨੂੰ ਸਿਰਜਣ ਦੀ ਕਿਸੇ ਨੇ ਲੋੜ ਸਮਝੀ। ਪਰਿਵਾਰਾਂ ਦੇ ਲਾਲਚ ਦੇ ਵਿੱਚ ਜੋ ਵਖਰੇਵੇਂ ਆਏ ਨੇ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਪਰ ਜਿਹੜੇ ਸਾਡੇ ਆਗੂ ਨੇ ਜਾਂ ਸਾਡਾ ਜਿਹੜਾ ਰਾਜਨੀਤਿਕ ਸਿਸਟਮ ਹੈ, ਸਿਆਸੀ ਢਾਂਚਾ ਹੈ, ਉਸ ਦੇ ਵਿੱਚ ਵੀ ਹਜੇ ਇਹਨਾਂ ਲੋਕਾਂ ਬਾਰੇ ਸੋਚਣ ਦੀ ਸ਼ਾਇਦ ਉਹਨਾਂ ਨੂੰ ਵਿਹਲ ਹੀ ਨਹੀਂ ਹੈ। ਉਹਨਾਂ ਦਾ ਸਾਰਾ ਜ਼ੋਰ ਤਾਂ ਰਾਜਨੀਤਿਕ ਜੋੜ ਤੋੜ ਦੇ ਵਿੱਚ ਹੀ ਲੱਗਿਆ ਹੋਇਆ ਹੈ ਕਿ ਕਿਹੜੇ ਐਮ ਐਲ ਏ ਨੂੰ, ਕਿਹੜੇ ਐਮ ਪੀ ਨੂੰ ਕਿੰਨੇ ਕਰੋੜ ਦੇ ਵਿੱਚ ਖਰੀਦਿਆ ਜਾਵੇ ਜਾਂ ਸਰਕਾਰ ਕਿਵੇਂ ਤੋੜੀ ਜਾਵੇ, ਸਰਕਾਰ ਕਿਵੇਂ ਬਣਾਈ ਜਾਵੇ, ਕਿਸ ਦੇ ਉੱਪਰ ਦੋਸ਼ ਲਾਏ ਜਾਣ, ਕਿੱਥੋਂ ਕਮਾਈ ਕਿੰਨੀ ਜ਼ਿਆਦਾ ਕੀਤੀ ਜਾ ਸਕਦੀ ਹੈ। ਤੇ ਸਮਾਜ ਸੇਵਾ ਜਾਂ ਸਮਾਜ ਦੇ ਵਿੱਚ ਸਪੋਰਟ ਸਿਸਟਮ ਖੜ੍ਹਾ ਕਰਨ ਵਾਲੇ ਕਾਰਜ ਜਿਹੜੇ ਨੇ, ਉਹ ਉਹਨਾਂ ਦੇ ਉੱਤੇ ਕਿਸੇ ਵੀ ਰਾਜਨੇਤਾ ਦਾ ਧਿਆਨ ਨਹੀਂ ਹੁੰਦਾ, ਕਿਉਂਕਿ ਉੱਥੇ ਕੱਢਣ ਪਾਉਣ ਨੂੰ ਕੁਛ ਨਹੀਂ ਹੁੰਦਾ। ਉੱਥੇ ਕਮਾਈ, ਉੱਥੇ ਵੋਟਾਂ ਜਿਹੜੀਆਂ ਨੇ, ਉਹਦਾ ਲਾਲਚ ਉਹਨਾਂ ਨੂੰ ਉਸ ਪਾਸੇ ਲੈ ਕੇ ਨਹੀਂ ਆਉਂਦਾ। ਸੋ ਉਹਨਾਂ ਨੂੰ ਸਮਾਜ ਦੇ ਵਿੱਚ ਇਕੱਲਿਆਂ ਛੱਡ ਦਿੱਤਾ ਜਾਂਦਾ ਹੈ ਆਪਣੀ ਲੜਾਈ ਲੜਨ ਦੇ ਲਈ, ਤੇ ਉਹ ਲੜਾਈ ਉਦੋਂ ਤੱਕ ਲੜਦੇ ਰਹਿੰਦੇ ਨੇ ਜਦੋਂ ਤੱਕ ਟੁੱਟ ਨਹੀਂ ਜਾਂਦੇ, ਉਹ ਹਾਰ ਨਹੀਂ ਜਾਂਦੇ, ਤੇ ਹਾਰ ਕੇ ਟੁੱਟ ਕੇ ਫਿਰ ਅਜਿਹਾ ਕਦਮ ਜਿਹੜਾ ਹੈ ਉਹ ਉਠਾ ਲਿਆ ਜਾਂਦਾ ਹੈ। ਔਰ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਸਮੇਂ ਦੇ ਨਾਲ ਨਾਲ ਇਹ ਇਹੋ ਜਿਹੇ ਕਿੱਸੇ ਵੱਧ ਰਹੇ ਨੇ, ਇਹੋ ਜਿਹੇ ਘਟਨਾਕ੍ਰਮ ਵੱਧ ਰਹੇ ਨੇ, ਜਦੋਂ ਕਿ ਪੂਰੇ ਦੇ ਪੂਰਾ ਪਰਿਵਾਰ ਹੀ ਇਸ ਤਰ੍ਹਾਂ ਦਾ ਕਦਮ ਚੱਕ ਲੈਂਦਾ ਹੈ। ਭਾਵੇਂ ਉਹ ਅੰਮ੍ਰਿਤਸਰ ਦੇ ਵਿੱਚ ਕਿਸੇ ਪਰਿਵਾਰ ਵੱਲੋਂ ਲਿਆ ਗਿਆ ਫੈਸਲਾ ਹੋਵੇ ਜਾਂ ਦਿੱਲੀ ਦੇ ਬਰਾੜੀ ਦੇ ਵਿੱਚ ਗਿਆਰਾਂ ਲੋਕ ਸੀ ਜਿਹੜੇ ਇਕੱਠੇ ਜਿਨ੍ਹਾਂ ਨੇ ਜਾਨ ਦਿੱਤੀ। ਇਸ ਤਰ੍ਹਾਂ ਦੇ ਕੇਸ ਦਿਨ ਬ ਦਿਨ ਵੱਧ ਰਹੇ ਨੇ। ਪਹਿਲਾਂ ਹੀ ਅਸੀਂ ਪਰਿਵਾਰਾਂ ਦੇ ਮੁਖੀਆਂ ਵੱਲੋਂ, ਕਿਸਾਨਾਂ ਵੱਲੋਂ ਕਰਜ਼ੇ ਦੇ ਬੋਝ ਹੇਠ ਖੁਦਕੁਸ਼ੀ ਦੇ ਵਾਧੇ ਕਾਰਨ ਤੋਂ ਪਰੇਸ਼ਾਨ ਹਾਂ ਜਾਂ ਉਸ ਨਾਲ ਜੂਝ ਰਹੇ ਸੀ। ਵਪਾਰੀਆਂ ਦੇ ਵਿੱਚ ਵੀ ਖਾਸ ਕਰ ਪੂਰੇ ਦੇ ਪੂਰੇ ਪਰਿਵਾਰਾਂ ਦੇ ਇਹ ਵੱਧ ਰਹੇ ਕਿੱਸੇ ਸਾਡੀ ਚਿੰਤਾ ਨੂੰ ਹੋਰ ਵਧਾਉਂਦੇ ਨੇ। ਲੇਕਿਨ ਇਹਨਾਂ ਦਾ ਹੱਲ ਕੀ ਹੈ? ਹੱਲ ਉਹ ਜਿਹੜਾ ਸਪੋਰਟ ਸਟਰਕਚਰ ਹੈ, ਉਹ ਸਹਾਇਤਾ ਦੇਣ ਦੇ ਲਈ ਉਹ ਮੋਢਾ ਜਿਹੜਾ ਹੈ, ਆਸਰੇ ਵਾਲਾ ਮੋਢਾ, ਉਹ ਕਿੱਥੋਂ ਲੱਭੇਗਾ, ਕਿਵੇਂ ਉਹ ਮੋਢਾ ਇਹਨਾਂ ਨੂੰ ਦਿੱਤਾ ਜਾ ਸਕਦਾ ਹੈ? ਇਸ ਦੇ ਉੱਤੇ ਚਰਚਾ ਕਰਨ ਦੀ ਥਾਂ ਤੇ ਅਸੀਂ ਇਹਨਾਂ ਨੂੰ ਹੀ ਦੋਸ਼ ਦੇਣ ਦੀ ਜਿਹੜਾ ਹੈ ਦਿਸ਼ਾ ਵੱਲ ਵੱਧ ਜਾਂਦੇ ਹਾਂ ਕਿ ਦੋਸ਼ ਕਿਸ ਨੂੰ ਦਿੱਤਾ ਜਾਵੇ, ਇਹਦੇ ਲਈ ਅਸੀਂ ਕਿਸ ਨੂੰ ਜ਼ਿੰਮੇਵਾਰ ਠਹਿਰਾਈਏ। ਇਹਨਾਂ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਥਾਂ ਤੇ ਸ਼ਾਇਦ ਕੋਈ ਇਸ ਤਰ੍ਹਾਂ ਦਾ ਢਾਂਚਾ ਖੜ੍ਹਾ ਕਰਨ ਦੀ ਜ਼ਰੂਰਤ ਹੈ ਜਿੱਥੇ ਟੁੱਟੇ ਹੋਏ ਇਕੱਲੇ ਲੋਕ ਜਿਹੜੇ ਨਿਰਾਸ਼ ਹੋ ਜਾਂਦੇ ਨੇ ਜ਼ਿੰਦਗੀ ਤੋਂ, ਉਹ ਜਾ ਕੇ ਕੋਈ ਆਸਰਾ ਲੱਭ ਸਕਣ ਜਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਰਸਤਾ ਦਿਖਾਉਣ ਵਾਲਾ ਹੋਵੇ ਜਿਹੜਾ ਇਹਨਾਂ ਮੁਸੀਬਤਾਂ ਦੇ ਵਿੱਚੋਂ ਕੱਢਣਾ ਕਿਵੇਂ ਹੈ ਉਸ ਦੇ ਬਾਰੇ ਉਹਨਾਂ ਦੇ ਨਾਲ ਗੱਲ ਕਰ ਸਕੇ, ਉਹਨਾਂ ਨੂੰ ਹੌਸਲਾ ਦੇ ਸਕੇ। ਤੇ ਹੌਸਲੇ ਦੇ ਨਾਲ ਹੀ ਜ਼ਿੰਦਗੀ ਜਿਉਈ ਜਾਂਦੀ ਹੈ ਦੋਸਤੋ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਸੋ ਉਮੀਦ ਕਰਦੇ ਹਾਂ ਕਿ ਕਿਸੇ ਦਾ ਧਿਆਨ ਇਸ ਤਰਫ ਵੀ ਜਾਵੇਗਾ ਕਿ ਅਸੀਂ ਕੁਛ ਸਪੋਰਟ ਸਟਰਕਚਰ ਖੜ੍ਹਾ ਕਰੀਏ, ਕੋਈ ਅਸੀਂ ਢਰਾਸ ਵਧਾਉਣ ਵਾਲਾ, ਕੋਈ ਹੌਸਲਾ ਦੇਣ ਵਾਲਾ ਇਸ ਤਰ੍ਹਾਂ ਦਾ ਢਾਂਚਾ ਖੜ੍ਹਾ ਕਰੀਏ ਜਿਸ ਦੇ ਨਾਲ ਲੋੜਵੰਦ ਲੋਕਾਂ ਨੂੰ ਕੋਈ ਹੌਸਲਾ ਮਿਲ ਸਕੇ, ਕੋਈ ਢਾਰਸ ਮਿਲ ਸਕੇ, ਕੋਈ ਜ਼ਿੰਦਗੀ ਜਿਉਣ ਦੀ ਉਮੀਦ ਜਿਹੜੀ ਹੈ ਉਹਨਾਂ ਨੂੰ ਮਿਲ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।